ਸਰ, ਮੈਂ ਤਾਂ ਇੱਕ ਹੱਥ ਜੋੜ ਕੇ ਬੇਨਤੀ ਇਹ ਕਰਾਂਗਾ ਵੀ ਇਹ ਜਿਹੜੇ ਵੀ ਸਾਡੇ ਤੇ ਝੂਠੇ ਆਰੋਪ ਇੰਨੇ ਲਗਾਏ ਹੈਗੇ ਨੇ, ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ 10 ਨੂੰਹਾਂ ਅਗਰ ਰਹਿੰਦੀਆਂ ਪਈਆਂ ਹੈਗੀਆਂ, ਕਿਆ ਅਸੀਂ ਦਹੇਜ ਮੰਗਣ ਵਾਲੇ ਹੈਗੇ ਹਾਂ? ਦਹੇਜ ਅਸੀਂ ਕੀਆ, ਦਹੇਜ ਤਾਂ ਉਹ ਬੰਦਾ ਮੰਗਦਾ ਹੈਗਾ ਜਿਹਦੇ ਕੋਲ ਕੋਈ ਕਮੀ ਹੋਵੇ। ਔਰ ਸੈਕੰਡ ਚੀਜ਼, ਟੌਰਚਰ ਕਰਦੇ। ਅਰੇ ਯਾਰ, ਟੌਰਚਰ ਕਰਦੇ ਹੈਗੇ। ਮਹੀਨਾ ਵਿਆਹ ਦੇ ਵਿੱਚ 20 ਦਿਨ ਆਪਾਂ ਯੂਰਪ ਹਨੀਮੂਨ ਤੇ ਭੇਜ ਦਿੱਤਾ। ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ ਤੇ, ਕਿੱਟੀ ਤੇ ਜਾ ਰਹੇ ਹੈਗੇ ਨੇ, 30-30 ਹਜ਼ਾਰ ਦੇ ਜਿਮ ਜੁਆਇਨ ਕਰਾਏ ਹੋਏ ਹੈਗੇ ਨੇ। ਅਗਰ ਇਹ ਵਾਲਾ ਟੌਰਚਰ ਹੈ ਤਾਂ ਫਿਰ ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਕੁ ਸ਼ਰਮਨਾਕ ਕੰਮ ਹੈਗਾ, ਜਿਹਦਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆਹ ਕੇ। ਅਸੀਂ ਤਾਂ ਕਹਾਂਗੇ ਵੀ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ, ਨਾ ਦੇਵੇ ਮੁੰਡਾ, ਜੋ ਇਹੋ ਜਿਹੇ ਕੰਮ ਹੋਣੇ ਹੈਗੇ ਤੇ
ਇਹ ਤੁਹਾਡੀ ਮਤਲਬ ਛਵੀ ਖਰਾਬ ਕਰਨਾ ਚਾਹੁੰਦੇ ਸੀ, ਕੀ ਇਹਨਾਂ ਦਾ ਮੋਟਿਵ ਕੀ ਸੀ?
ਇਹਨਾਂ ਦਾ ਮੋਟਿਵ ਪੈਸਾ, that the only thing is money। ਕਿਉਂਕਿ ਜਿਸ ਵੇਲੇ ਗੱਲ ਹੋਈ ਹੈ, ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕਿਆ ਹੋ ਗਿਆ, ਇੰਨੀ ਗੱਲ ਹੋ ਗਈ। ਕਹਿੰਦਾ, ਨਹੀਂ ਜੀ, ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਂ ਲਵਾਉਣਗੇ, 4 ਕਰੋੜ ਰੁਪਈਆ ਦੇਣਗੇ, ਮੈਂ ਤਾਂ ਕੁੜੀ ਤਾਂ ਭੇਜਣੀ ਹੈ। ਬਈ ਤੂੰ ਕੋਠੀ ਲਵਾਣੀ, ਕੱਲ ਇੱਕ ਬੇਟਾ ਜੀ ਹੁੰਦਾ, ਇੱਕ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਬੇਟੇ ਦੀ ਸ਼ਾਦੀ ਕਰਤੀ, ਬੇਟੀ ਦੀ ਕਰ ਦੇਣੀ ਹੈਗੀ ਹੈ। ਉਸ ਤੋਂ ਬਾਅਦ ਇਹਦੀ ਇਹ ਸਭ ਕੁਝ ਉਹਨੇ ਕਿਤੇ ਨਾਲ ਥੋੜਾ ਲੈ ਜਾਣੀ ਹੈਗੀ ਹੈ। ਕੁਝ ਵੀ ਹੁੰਦਾ, ਸਾਡਾ ਵੀ ਸਮਾਨ ਹੈ। ਆਫਟਰ ਆਲ ਅਸੀਂ ਕਿਹਦੇ ਵਾਸਤੇ ਕਮਾਈਦਾ ਹੈ? ਔਲਾਦ ਵਾਸਤੇ ਕਮਾਈਦਾ। ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤਾਂ ਲਾਹਨਤ ਤੇ ਸਾਡੇ ਤੇ ਵੀ। She is very clever in morphing, मतलब वो उसने पहले तो सबसे पहले हमारे बेटे के जब ये गई है, उसके बाद इसने कैमरे, उसके मोबाइल भी हैक किया, हमारे घर के कैमरे भी हैक किए। हैक क्या किया, एक्सेस था इसके पास। अब घर में बहू है तो एक्सेस हम तो देंगे ही। और हमारे दिमाग में ये भी नहीं है भी इसका एक्सेस अभी बंद कर दें। हमने तो ऐसा कुछ सोचा ही नहीं हुआ है। अगर आपके दिमाग में कोई प्लानिंग चल रही है तो उसका यार हम क्या कर सकते हैं? हम तो मतलब जैसे मेरी ये बुआ है, हम तो उसी तरह से लेके आए थे। ਦੇਖੋ ਜੀ, 3 ਮਹੀਨੇ ਦਾ ਇਹ ਲੜਕੇ, ਇਹ ਕਹਿ ਰਹੀ ਹੈ ਜੀ ਲੜਕਾ ਜੂਆ ਖੇਡਦਾ ਹੈ, ਨਸ਼ੇ ਕਰਦਾ ਹੈ। ਇਹ 3 ਮਹੀਨੇ ਇਹ ਮਤਲਬ ਦੋਨੋਂ ਕੋਰਟਸ਼ਿਪ ਵਿੱਚ ਰਹੇ ਹੈਗੇ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਤਾਂ 3 ਦਿਨ ਵਿੱਚ ਪਤਾ ਲੱਗ ਜਾਂਦਾ ਹੈ। 3 ਮਹੀਨੇ ਤਾਂ ਬਹੁਤ ਲੰਬਾ ਟਾਈਮ ਹੈਗਾ ਵੇ। ਅਗਰ ਜੁਆਰੀਆ ਹੈਗਾ ਵੇ, 3 ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ? ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ? ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨਾ, ਸਟੱਡੀ ਦਾ ਅਸੀਂ ਕਹਿ, ਸਾਡੇ ਬੱਚੇ ਜਦ 12ਵੀਂ ਕੀਤੀ ਤੇ ਅਸੀਂ ਬੀਏ ਦੇ ਕੋਈ ਥੋੜਾ ਦਿਆਂਗੇ, ਕੋਈ ਅਸੀਂ ਡਿਗਰੀ ਥੋੜਾ ਲੈਣੀ ਹੈਗੀ ਇਹਦੇ ਕੋਲ।
ਸਾਨੂੰ ਤਾਂ ਇਹ ਸੀਗਾ ਵੀ ਪੜ੍ਹੀ ਲਿਖੀ ਇਸ ਕਰਕੇ ਰਹਿ ਰਹੇ ਹਾਂ ਵੀ ਚਲੋ ਆਉਣ ਵਾਲੀ ਜਨਰੇਸ਼ਨ ਤੇ ਜਿਹੜੇ ਬੱਚੇ ਹੋਣਗੇ, ਥੋੜ੍ਹੇ ਜਿਹੇ ਪੜ੍ਹ ਲਿਖ ਜਾਣਗੇ, ਠੀਕ ਹੈ, ਕਿਉਂਕਿ ਸ਼ੁਰੂ ਤੋਂ ਇਹ ਕੰਮਾਂ ਕਾਰਾਂ 'ਚ ਪੈ ਗਏ, ਆਪਣੇ ਬਿਜ਼ਨਸ 'ਚ ਪੈ ਗਏ, ਨਹੀਂ ਪੜ੍ਹਾਈ ਕੀਤੀ। ਪਰ ਉਸ ਤੋਂ ਵਧੀਆ ਪੜ੍ਹਾਈ। ਇੱਕ ਚੀਜ਼ ਹੋਰ, ਮੈਂ ਤਾਂ ਕਹਿੰਦਾ ਹੈਗਾ ਵਾ, ਇਹੋ ਜਿਹੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ। ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ। ਔਰ ਉਸ ਤੋਂ ਬਾਅਦ ਉਹਦੇ ਚਾਚੇ ਸਹੁਰੇ ਨੇ ਉਹਨੂੰ ਕਿਹਾ, ਕੁੜੀ ਨੂੰ ਬੁਲਾ ਕੇ, "ਬੇਟਾ, ਸਾਡਾ ਬੱਚਾ ਇੰਨਾ ਪੜ੍ਹਿਆ ਹੋਇਆ, ਤੂੰ ਇੰਨੀ ਪੜ੍ਹੀ ਲਿਖੀ ਹੈ, ਐਡਜਸਟ ਕਰ ਲੇਂਗੀ?" "ਹਾਂ ਹਾਂ ਦਾਦੂ, ਮੇਰੇ ਕੋ ਕੋਈ ਐਸੀ ਦਿੱਕਤ ਨਹੀਂ ਹੈ, ਕੋਈ ਐਸੀ ਦਿੱਕਤ ਨਹੀਂ।"
ਤੁਹਾਡੇ ਕੋਲ
ਸ਼ੌਂਕ ਨਹੀਂ ਪੂਰੇ ਕੀਤੇ। ਆਹ ਦੇਖੋ, ਇੱਕ ਮਿੰਟ।
ਕਰਵਾ ਚੌਥ।
ਇਹ ਕਰਵਾ ਚੌਥ ਇੱਕ ਦਿਨ ਪਹਿਲਾਂ ਦੀ, 23 ਨੂੰ ਕਰਵਾ ਸੀਗਾ। ਆਹ
ਸਾਰਾ ਸਮਾਨ ਲੈ ਕੇ।
ਆਹ ਸਾਰਾ ਸਮਾਨ ਪਾਇਆ। ਈਵਨ ਮੇਰੀ ਮਦਰ ਦਾ, ਸਾਡਾ ਇੱਕ ਨਾ ਪੁਸ਼ਤੈਨੀ ਹੁੰਦਾ ਹੈ ਜਿਹੜਾ ਡੇ ਟੂ ਡੇ, ਮਤਲਬ ਮੇਰੀ ਮਦਰ ਨੂੰ ਉਹਨਾਂ ਦੀ ਸੱਸ ਨੇ ਪਾਇਆ ਸੀਗਾ। ਹਾਂ, ਪੰਜਾਂਗਲੇ। ਉਹ ਵੀ ਸਾਡੇ ਕੋਲ ਹੈਗੀ ਆ, ਉਹ ਵੀ ਪਾਏ, ਉਹ ਵੀ ਲੈ ਗਈ। ਚਲੋ, ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ।
ਕਿੰਨਾ ਕੁ ਸੋਨਾ ਲੈ ਗਈ?
ਸੋਨਾ I think near about ਲੈ ਗਈ ਹੋਣੀ 1.25 ਕਰੋੜ ਦਾ।
ਤੇ ਇੱਕ ਇਹ ਗੱਲ ਦੱਸੋ, ਗੈਂਬਲਿੰਗ ਦੇ ਇਲਜ਼ਾਮ ਤੁਹਾਡੇ ਮੁੰਡੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਆ?
ਜਿੰਨਾ ਸੀਗਾ ਸੋਨਾ ਸਾਰਾ। ਕੌਣ?
ਕੁੜੀ। ਕੁੜੀ।
ਸਰ, ਇਦਾਂ ਨਾ, ਆਹ ਦੇਖੋ, ਤੁਹਾਡੇ ਸਾਹਮਣੇ ਹੈਗਾ। ਇਹ ਮਤਲਬ ਜਿਹੜੀ ਗੈਂਬਲਿੰਗ ਹੈਗੀ ਹੈ, ਅਗਰ ਬਹਿ ਕੇ ਬੱਚੇ ਕਰਦੇ ਹੈਗੇ ਨੇ ਤਾਂ ਆਪਾਂ ਉਹਨੂੰ ਉਸ ਕਿਸ ਸ਼੍ਰੇਣੀ 'ਚ ਲਿਜਾਣਾ ਚਾਹੁੰਦੇ ਹਾਂ।
ਤੇ ਇਹ ਤੁਹਾਡੇ ਘਰ ਕੀਤੀ ਜਾ ਰਹੀ ਹੈ?
ਨਹੀਂ, ਸਾਡੇ ਨਹੀਂ ਘਰ ਕੀਤੀ ਜਾ ਰਹੀ, ਇਹ ਕਿਤੇ ਹੋਰ ਹੀ ਹੋਣੇ ਹੈਗੇ ਨੇ।
ਤੁਹਾਡਾ ਬੇਟਾ ਨਾਲ ਨਹੀਂ ਸੀ ਉਸ ਸਮੇਂ?
ਦੇਖੋ, ਇਹਦੇ ਬਾਰੇ ਨਾ ਬੇਟਾ ਹੀ ਦੱਸ ਸਕਦਾ ਐਗਜ਼ੈਕਟ। ਇਹ ਤਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ। ਅੱਛਾ, ਉਸ ਤੋਂ ਬਾਅਦ ਆਹ ਦੇਖੋ, ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ। ਇਹ ਹਨੀਮੂਨ ਤੋਂ ਵਾਪਸ ਆਉਣ ਤੇ ਬਾਅਦ ਪੂਰਾ ਅਸੀਂ ਉਹਦਾ welcome ਕੀਤਾ। 20 ਕੁ ਦਿਨ I think.
ਅੱਛਾ, ਕਿੰਨਾ ਕੁ ਖਰਚਾ ਆਇਆ?
10 ਤੋਂ ਲੈ ਕੇ 12 ਲੱਖ ਰੁਪਏ ਦਾ।
ਹਨੀਮੂਨ ਤੇ?
ਹਾਂ।
ਕਿਹੜੀ ਜਗ੍ਹਾ ਗਏ ਸੀ?
ਉਹ ਇਹ ਯੂਰਪ ਦੇ ਵਿੱਚ ਪੰਜ ਕੇ ਸੱਤ ਕੰਟਰੀ ਗਏ ਨੇ, ਸਵਿਟਜ਼ਰਲੈਂਡ ਵੀ ਗਏ ਨੇ।
ਜਿਹੜੀ ਕਰੋੜ ਰੁਪਏ ਦੀ ਗੱਡੀ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ।
ਤੇ ਨਾ ਉਹਦੀ ਵਾਈਫ ਨੇ ਕਦੀ ਉੱਧਰ ਤੱਕਿਆ ਵੀ ਹੋਣਾ ਵੀ ਕਿ ਆਈ ਹੋਈ ਹੈ ਕਿ ਨਹੀਂ ਆਈ ਹੋਈ। ਕਿਉਂ ਸਾਨੂੰ ਕੋਈ ਲਾਲਚ, ਕਾਹਦਾ ਲਾਲਚ ਹੈ? ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਪ ਹੀ ਚਲਾਉਂਦੀ ਸੀਗੀ, ਮਤਲਬ ਦਿਨ ਦੇ ਵਿੱਚ ਪੰਜ ਕੁ ਵਾਰੀ ਇਹਨੇ ਮਾਇਕੇ ਜਾਣਾ ਹੁੰਦਾ ਸੀਗਾ। ਪ੍ਰਸ਼ਾਸਨ ਤੋਂ ਮੰਗ ਇਹ ਹੈਗੀ ਹੈ, ਇੱਕ ਤਾਂ ਜਿਹੜਾ ਅਸੀਂ ਐਮਐਲਆਰ ਕਟਾ ਕੇ ਜਿਹੜੀ ਮਾਰਕੁੱਟ ਕਰਕੇ ਗਏ ਨੇ, ਉਹਦੇ 'ਚ ਸਿਰਫ ਨਾਮ ਇਹਦੇ ਫਾਦਰ ਤੇ ਕੰਪਲੇਂਟ ਹੋਈ ਹੈ, ਤਿੰਨ ਨਾਮ ਹੋਰ ਨੇ, ਉਹ ਵਿੱਚ ਹੋਣੇ ਚਾਹੀਦਾ। ਦਾ ਸੈਕੰਡ, ਜਿਹੜੀ ਸਾਡੇ ਨਾਲ ਕਰੈਕਟਰ ਅਸੈਸੀਨੇਸ਼ਨ ਹੋਈ ਹੈਗੀ ਹੈ, ਮਤਲਬ 10 ਨੂੰਹਾਂ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ press confrence ਦੇ ਵਿੱਚ ਸਰੇਆਮ ਉਹ ਇੰਨੀ ਗੱਲ ਕਰੇ, ਅਸੀਂ ਤਾਂ ਕਹਿੰਦੇ ਹਾਂ ਸਰ, ਸਾਡਾ ਥੋੜਾ ਸਾਥ ਦਿਓ, ਥੋੜਾ ਜਿਹਾ ਸਾਨੂੰ ਨਿਆਂ ਜ਼ਰੂਰ ਦਿਲਵਾਓ, ਥੋੜਾ ਜਿਹਾ ਜ਼ਰੂਰ ਦਿਵਾਓ ਵੀ ਭਾਈ ਦੇਖੋ, ਉਹ ਵੀ ਲੜਕੀ ਦਾ ਬਾਪ ਹੈਗਾ ਵੇ। ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ, ਪਰ ਮੈਂ ਲੜਕੀਆਂ ਵਾਲਾ ਵਾਂ, ਮੈਂ ਇੱਕ ਪੋਸਟ ਨਹੀਂ ਉਹਦੀ ਦੇਣੀ ਹੈਗੀ। ਇਨ ਦੀ ਮੀਨ ਟਾਈਮ ਸਵੇਰੇ ਉਹਦੇ ਫਾਦਰ ਨੇ ਸਾਡੇ ਅਗੇਂਸਟ ਕੰਪਲੇਂਟ ਕਰਤੀ, ਇੱਕ ਤਾਂ ਮਾਰ ਕੇ ਔਰ ਉੱਤੋਂ ਜਾ ਕੇ ਸਾਡੇ ਉੱਤੇ ਕੰਪਲੇਂਟ ਕਰ ਦਿੱਤੀ। ਸਾਡੇ ਉੱਤੇ ਕੰਪਲੇਂਟ ਕਰਨ ਤੋਂ ਬਾਅਦ ਫਿਰ ਅਸੀਂ ਕਿਹਾ ਯਾਰ ਇਹ ਤਾਂ ਜ਼ਿਆਦਾ ਹੀ ਨਜਾਇਜ਼ ਹੋ ਰਹੀ ਹੈਗੀ ਹੈ। Then we have gone, ਉਸ ਤੋਂ ਬਾਅਦ ਕੁੜੀ ਨੂੰ ਛੁੱਟੀ ਆਈ, ਉਹਦੀ ਐਮਐਲਆਰ ਕਟਾ ਕੇ ਤੇ ਫਿਰ ਅਸੀਂ ਪਰਚਾ ਦਰਜ ਕੀਤਾ। ਉਹਦੇ ਵਿੱਚ ਚਾਰ ਨਾਮ ਸੀਗੇ, ਜਿਹਦੇ 'ਚ ਸਿਰਫ ਮਾਨਯੋਗ ਪੁਲਿਸ ਨੇ ਸਿਰਫ ਉਹਦੇ ਫਾਦਰ ਤੇ ਹੀ ਪਰਚਾ ਪਾਇਆ, ਜਦਕਿ ਸਾਡੀ ਮੰਗ ਹੈ ਸੁਨੀਲ ਮਲਹੋਤਰਾ ਤੇ, ਜਦਕਿ ਸਾਡੀ ਮੰਗ ਸੀਗੀ ਵੀ ਜਿੰਨੇ ਵੀ ਸਾਰੇ ਇਨਵੋਲਵ ਨੇ ਉਹਨਾਂ ਤੇ ਪਰਚਾ ਦਰਜ ਕਰੋ।
ਕੌਣ ਕੌਣ ਇਨਵੋਲਵ? ਹਾਂਜੀ ਸਰ।
ਨੂੰਹ ਸਾਡੀ ਦਾਖਲ ਸੀਗੀ ਹਸਪੀਟਲ, ਠੀਕ ਹੈ ਜੀ। ਡਿਸਚਾਰਜ ਤੋਂ ਬਾਅਦ ਜਦੋਂ ਘਰ ਆਈ ਹੈਗੀ ਹੈ, ਘਰ ਜਾ ਕੇ ਉਹਨੇ ਉੱਤੇ ਦੇਖਿਆ, ਉੱਤੇ ਇੰਨਾ ਕੁ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ। ਉਹਨੇ ਕੰਮ ਵਾਲੀ ਨੇ ਕਿਹਾ ਵੀ ਬੇਟੇ ਕੱਪੜੇ ਲੈ ਆ। ਕਹਿੰਦੀ ਆਂਟੀ ਕੱਪੜੇ ਬਹੁਤ ਗੰਦੇ हैं, आप ना इसको मैं लिफाफे में डाल देती हूँ, आप पीछे से उतार के पीछे वाशरूम में अंदर ले जाके अलग करके दे दो, मैं ऐसे ही इसको धुला दूंगी। ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ। ਸਰ, ਤੁਸੀਂ ਸਾਰੇ ਇੰਨੇ ਲਰਨਡ ਪਰਸਨ ਹੈਗੇ ਹੋ, ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਐਦਾਂ ਉਤਾਰਾਂਗੇ? ਔਰ ਸੈਕੰਡ, ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਐਦਾਂ ਉਤਾਰਾਂਗੇ ਪਿੱਛੋਂ ਦੀ ਜਾ ਕੇ? ਦੇਖੋ ਨਾ, ਇੱਕ ਆਪਣੇ ਹੱਥ ਇੱਕ ਕਲਿੱਪ ਲੱਗ ਗਈ ਵੀ ਇਹ ਉਤਾਰਦੇ ਪਏ ਨੇ, ਉਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਤੋੜ ਕਰੀ ਜਾਈਏ। ਲੇਕਿਨ ਇੱਕ ਜਨਰਲ ਸੈਂਸ ਚਾਹੀਦੀ ਹੈਗੀ ਹੈ ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ, ਕਿਆ ਉਹ ਆਪਣੇ ਘਰ ਦੇ ਵਿੱਚ ਆਪ ਹੀ ਚੋਰੀ ਕਰੇਗਾ? ਉਹਦੇ ਕੋਈ ਬਾਹਰ ਕੋਈ ਜਾਂ ਤਾਂ ਉਹਦੇ ਕੋਈ ਥੱਲੇ ਉਹਦੇ ਮਾਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਕਿਤੇ ਉਹ ਨਾ ਦੇਖ ਲੈਣ। ਯਾਰ ਕਿਆ ਮਤਲਬ ਨੌਨਸੈਂਸ ਦੀ ਗੱਲਾਂ ਹੈ ਵੀ ਉਹ ਉਸ ਕੱਪੜਿਆਂ ਨੂੰ ਆਪਾਂ ਸੋਨੇ ਦਾ ਰੂਪ ਦਿੱਤਾ। ਸਰ, ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਹੈ, ਉਸ ਪਰਮਾਤਮਾ ਦੇ ਅੱਗੇ ਕੋਈ ਨਹੀਂ ਜਿੱਤ ਸਕਦਾ। ਅਲਟੀਮੇਟਲੀ ਆਪਾਂ ਉਹਦੀ ਅਦਾਲਤ ਤੇ ਜਾਣਾ ਹੀ ਜਾਣਾ ਹੈਗਾ ਵੇ। ਅਗਰ ਮੈਂ ਗਲਤ ਕੀਤਾ ਨਾ ਤਾਂ ਮੇਰਾ ਸੱਤਿਆਨਾਸ਼ ਹੋਏਗਾ, ਸਰਵਨਾਸ਼ ਹੋਏਗਾ, ਮੇਰੇ ਪਰਿਵਾਰ ਦਾ ਹੋਏਗਾ। ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਰੱਬ ਬਖਸ਼ਦਾ ਕਿਸੇ ਨੂੰ ਵੀ ਨਹੀਂ ਹੈਗਾ। ਬੜੀ ਵੱਡੀ ਮਾਰ ਹੈ ਹੁੰਦੀ ਦੇਖਣ ਨਾਲ।
ਤੁਸੀਂ ਕਹਿੰਦੇ ਹੋ ਸੋਨਾ
ਵੀ ਠੀਕ ਹੈ, ਇੱਕ ਚੀਜ਼ ਇਹਦੀ ਹੈਗੀ ਹੈ, ਇਹ ਸੰਭਾਲੇ, ਇਹ ਆਪਣੇ ਕੋਲ ਰੱਖੇ, ਪਾਵੇ, ਲਾਵੇ, ਰੱਖੇ, ਜੋ ਮਰਜ਼ੀ ਕਰੇ। ਅਗਰ ਉਸ ਦੇ ਵਿੱਚ ਉਹ ਪਲਾਨਿੰਗ ਕਰਕੇ ਉਹ ਕਰਦੀ ਵੀ ਹੈਗੀ ਤਾਂ ਸਾਡਾ ਤਾਂ ਯਾਰ ਇੰਨਾ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ, ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈ ਹੋਈਆਂ, ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ। ਇਹ ਵੀ ਕੁੜੀ ਮੈਂ ਘਰੋਂ ਆਪ ਹੀ ਵਿਆਹੀ ਹੋਈਆਂ, ਇਹਦੇ ਨਾਲ ਦੀਆਂ ਨੌ ਨੌ ਧੀਆਂ ਮੈਂ ਹੋਰ ਲਿਆਂਦੀਆਂ ਹੋਈਆਂ ਹੈਗੀਆਂ।
ਮਤਲਬ ਸਾਡੇ ਨਾਲ ਸਰ, ਮਤਲਬ ਇਹੋ ਜਿਹੀ ਅਨਹੋਣੀ, this is the first time ਵੀ ਮੈਂ ਆਪਣੀ 65 ਸਾਲ ਦੀ ਉਮਰ 'ਚ ਇਹੋ ਜਿਹੀ ਚੀਜ਼ ਦੇਖੀ ਹੈਗੀ। ਮੈਂ ਤਾਂ ਕਹਿੰਦਾ ਸੀ ਕਿ ਰੱਬ ਇਹ ਮੈਨੂੰ ਪਹਿਲਾਂ ਚੱਕ ਲੈਂਦਾ।
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਏ ਨਾ, ਇਹਦਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਿਲੀ ਦਾ ਮੀਨਿੰਗ ਹੀ ਨਹੀਂ ਪਤਾ ਕਿ ਜੁਆਇੰਟ ਫੈਮਿਲੀ ਕਿਹਨੂੰ ਕਿਹਾ ਜਾਂਦਾ। ਮੇਰੇ ਮਾਇਕੇ ਵੀ ਜੁਆਇੰਟ ਫੈਮਿਲੀ, ਅੱਗੋਂ ਮੈਂ ਸਸੁਰਾਲ ਵਿੱਚ ਵੀ ਜੁਆਇੰਟ ਫੈਮਿਲੀ ਆਈ ਹਾਂ ਔਰ ਮੇਰੀ ਮੈਰਿਜ ਨੂੰ 24-25 ਸਾਲ ਹੋ ਚੁੱਕੇ, ਠੀਕ ਹੈ। ਸਾਨੂੰ ਪਤਾ ਜੁਆਇੰਟ ਫੈਮਿਲੀ 'ਚ ਹਾਸਾ ਖੇਡਾ, ਰੋਣਾ, ਸੁੱਖ ਦੁੱਖ ਸਭ ਕੁਝ ਹੁੰਦਾ, ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ, ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਇੰਨੇ ਗਲਤ ਇਲਜ਼ਾਮ ਲਗਾਏ ਹੈ।
Without any proof.
ਹਾਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ। ਕੋਈ ਹੈ ਪ੍ਰੂਫ ਦੱਸਣ।
ਪ੍ਰੂਫ ਤਾਂ ਹੋਏਗਾ ਜੇ ਕੁਝ ਹੋਇਆ ਹੋਏਗਾ।
ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁਟਾਈ ਕਰਦਾ ਹੈ, ਠੀਕ ਹੈ, ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ, ਪਲਕ ਕੋਲ, ਠੀਕ ਹੈ। ਉਹਦੇ ਕੋਲ ਮਾਰ ਕੁਟਾਈ ਦੀ ਕੋਈ ਵੀਡੀਓ ਨਹੀਂ ਹੈ। ਮੈਂ ਇਹ ਪੁੱਛਣਾ ਚਾਹੁੰਦੀ ਹਾਂ, ਖਾਣਾ ਉਹ ਕਹਿ ਰਹੀ ਦਿੰਦੇ ਨਹੀਂ, ਓਪਨ ਕਿਚਨ ਹੈ, ਬੱਚਾ ਖੁਦ ਬਣਾ ਸਕਦਾ ਹੈ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ। ਉਲਟਾ ਖੁਦ ਬਣਾਓ ਮਦਰ।
ਤੁਹਾਡੇ ਘਰੇ ਕੋਈ ਟਾਈਮਿੰਗ ਤਾਂ ਨਹੀਂ ਫਿਕਸ ਹੈਗੀ ਵੀ ਇੰਨੇ ਵਜੇ ਕੋਈ ਖਾਏਗਾ, ਇੰਨੇ ਵਜੇ?
ਜੀ, ਸਾਡੇ ਘਰ ਤਾਂ ਇਸ ਤਰ੍ਹਾਂ 12 ਵਜੇ ਆਓਗੇ, 12 ਵਜੇ ਤਵਾ ਰੱਖਿਆ ਜਾਏਗਾ। ਅਸੀਂ ਠੰਡੀਆਂ ਰੋਟੀਆਂ ਨਾ ਖਾਂਦੇ ਹਾਂ ਨਾ ਖਵਾਉਂਦੇ ਹਾਂ। ਨਾ ਸਾਡੀ ਮਦਰ ਇਨ ਲਾਅ ਜਾਂ ਕੋਈ ਵੀ ਸੀ, ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ। ਹਾਂ, ਬੱਚਿਆਂ ਨੇ ਖੁਦ ਹੀ ਅਗਰ ਉੱਠਣਾ ਹੀ 2:30 ਵਜੇ ਹੈ ਤੇ ਉਹ ਸੱਸ ਕੀ ਕਰੇਗੀ ਵਿਚਾਰੀ? ਬਸ ਸ਼ਾਦੀ ਹੋ ਗਈ, ਇਹਦਾ ਮਤਲਬ ਇਹ ਤਾਂ ਨਹੀਂ ਹਜੇ ਵੀ ਅਸੀਂ ਮਾਇਕੇ ਵਾਲੇ ਰੂਲ ਫੇਸ ਕਰੀਏ ਕਿ 2:30 ਵਜੇ ਉੱਠ ਕੇ ਨੀਚੇ ਆਈਏ।
ਕੈਮਰਾ ਲੱਗਿਆ, ਕੁੜੀ ਦੇ ਮੋਬਾਈਲ ਨਾਲ ਅਟੈਚ ਹੈਗੇ ਨੇ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ। ਘਰ ਦੀ ਮੈਂਬਰ ਸੀ ਸਰ, ਸਾਡੇ ਘਰ ਦੀ ਮੈਂਬਰ ਸੀ, ਸਾਡੇ
ਤभी ਉਹਨਾਂ ਨੇ ਵੀਡੀਓ ਨਿਕਾਲਿਆ ਨਾ।
ਜਿਹੜਾ ਤੁਹਾਡਾ ਉਹ ਜਿਹੜਾ ਗੋਲਡ ਦੀ ਕਹਿ ਰਹੇ, ਜਿਹੜਾ ਸਾਡਾ ਗੋਲਡ ਵਗੈਰਾ ਪਿਆ, ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਹੈ?
ਘਰ ਦੀ।
ਨਹੀਂ, ਉਹ ਲੈ ਗਏ ਹੋਏ ਹੈ, ਤਿੰਨ ਟੈਚੀ ਕਿਸ ਗੱਲ ਦਾ ਪ੍ਰੂਫ ਹੈ? ਉਹ ਸਾਰਾ ਸਮਾਨ
ਉਹ ਸੀਸੀਟੀਵੀ।
ਉਹ CCTV footage ਜਿਹਦੇ ਵਿੱਚ ਰੱਸੀ ਦੇ ਵਿੱਚ ਲਟਕਾ ਕੇ, ਉਹਦੀ ਕੀ ਸੱਚਾਈ ਹੈ?
ਲੈ ਕੇ ਗਏ ਨੇ। ਹਾਂਜੀ।
ਉਹ ਮੈਂ
ਹਾਂਜੀ, ਇੱਥੇ
ਹੂੰ ਹੂੰ ਜਿੱਦਾਂ ਮਰਜੀ।
ਇੱਕ ਸੀਸੀਟੀਵੀ ਦੇ ਵਿੱਚ ਵੀਡੀਓ ਦਿਖਾ ਰਹੇ, ਜਿਹੜੀ ਜੁਐਲਰੀ ਉਤਾਰ ਰਹੇ, ਉਹਦਾ ਕੀ ਹੈ?
वो कपड़े हैं। सारी जनता को एक अपील करना चाहती हूँ कि हर बार लड़के वाले गलत नहीं होते, कई बार लड़की वाले भी गलत हो सकते हैं। दोनों पक्षों की बात सुनी जाए और हमें इंसाफ दिलाया जाए। इस बात पर मानयोग सीपी साहब से भी मेरा आवेदन है कि प्लीज़ हमारी बात पर थोड़ा सा नज़र फेरें वो, ठीक है, और हमें इंसाफ दिलाएं।
ਮੈਂ ਹੀ ਪਿਊਸ਼ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚਲ ਦੋਹਤਾ ਹੈ, ਅੱਛਾ ਬੜਾ ਅੱਛਾ ਮੇਰਾ ਬੱਚਾ ਵਾ, ਮੈਂ ਰਿਸ਼ਤਾ ਕਰਾ ਦਾਂ। ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ, ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੀ ਪਈ ਹਾਂ, ਇੱਕ ਆਪਣੇ ਦੋਹਤੇ ਦਾ ਤੇ ਇੱਕ ਆਪਣੀ ਧੀ ਦਾ। ਜਦੋਂ ਦੀ ਇਹ ਵਿਆਹੀ ਆਈ, ਮੇਰੀ ਧੀ ਚਾਰ ਵਾਰੀ ਹਸਪੀਟਲ ਦਾਖਲ ਹੋਈ ਹੈ। ਅੱਜ ਤੱਕ ਮੇਰੀ ਧੀ ਕਦੀ ਹਸਪੀਟਲ ਦਾਖਲ ਨਹੀਂ ਹੋਈ ਸੀਗੀ। ਤੇ ਮੇਰੀ ਧੀ ਘਰੇ ਕਹਿੰਦੀ ਰੋਟੀ ਨਹੀਂ ਮਿਲਦੀ। ਇਹ ਜੇ 3 ਮਹੀਨੇ ਰਹੀ, ਇਹਨੇ 3 ਮਹੀਨੇ ਬਾਜ਼ਾਰ ਹੀ ਰੋਟੀ ਖਾਧੀ ਹੈ। ਘਰ ਤਾਂ ਕਦੀ ਇਹਨਾਂ ਨੇ ਰੋਟੀ ਖਾਧੀ ਨਹੀਂ, ਨਾ ਮੇਰੇ ਦੋਹਤੇ ਨੇ ਨਾ ਇਹਨੇ ਰੋਟੀ ਖਾਧੀ ਹੈ। ਤੇ ਜਿਹੜੇ 2-3 ਮਹੀਨੇ ਪਹਿਲੇ ਵੀ ਮੰਗੀ ਰਹੀ, ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ। ਤੇ ਐਵੇਂ ਇਲਜ਼ਾਮ ਝੂਠੇ ਲਗਾਏ ਜਾਣ। ਮੇਰੀ ਧੀ ਨੂੰ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀ। ਇੰਨਾ ਕੁ ਉਹਨੂੰ ਟੌਰਚਰ ਕੀਤਾ, ਇੰਨਾ ਕੁ ਟੌਰਚਰ ਕੀਤਾ, ਵਿਚਾਰੀ ਬੇਹੋਸ਼ ਰਹਿੰਦੀ ਸੀ, ਮਾਰ ਕੁੱਟ ਕੇ ਉਹਨੂੰ ਸੁੱਟ ਗਏ। ਮੈਂ ਤਾਂ ਆਪਣੇ ਕੁੜਮਾਂ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਣੀ ਆ ਕਿ ਮੇਰੀ ਇੰਨੀ ਕੁ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਹਤੇ ਦਾ ਰਿਸ਼ਤਾ ਕਰਾਇਆ, ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ।
ਮੇਰੇ ਤਾਂ ਮੇਰੀ ਕੁੜੀ ਨੂੰ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ। ਮੇਰੇ ਦੋ ਘਰ ਖਰਾਬ ਹੋਏ, ਮੇਰੇ ਦੋਹਤੇ ਦਾ ਹੋਇਆ, ਮੇਰੀ ਧੀ ਦਾ ਘਰ ਖਰਾਬ ਹੋਇਆ ਤੇ ਮੈਨੂੰ ਵੀ ਜਿਹੜੀ ਕੁੜਮਾਂ ਕੋਲੋਂ ਬਦਨਾਮੀ ਮਿਲੀ, ਮੁਕੱਦਮੇ ਮਿਲੀ। ਉਹ ਮਾਰ ਕੁੱਟ ਕੇ ਮੇਰੀ ਧੀ ਨੂੰ ਸੁੱਟ ਗਏ, ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ।